ਕੀ ਪਾਣੀ ਵਾਹ ਵਾਹ ਸੀ ਕਿੰਨਾ ਨੁਕਸਾਨ ਹੋਇਆ ਬੜਾ ਨੁਕਸਾਨ ਹੋਇਆ ਡੰਗਰ ਡੰਗਰ ਇਹ ਡੰਗਰ ਨੁਕਸਾਨ ਹੋਇਆ ਡੰਗਰ ਰੁੜ ਗਏ ਤੇ ਇੱਕ ਮਰ ਮੁਰਗਏ ਸਾਰੇ ਇੱਕ ਗਾਂ ਹੀ ਤੇ ਇੱਕ ਮੱਝ ਹੀ ਤੇ ਇੱਕ ਗਾਂ ਹੀ ਸੂੰ ਵਾਲੀ ਹੀ ਮੱਝ ਵੀ ਸੂੰ ਵਾਲੀ ਹੀ ਦਵੇਂ ਰੁੜ ਗਏ ਤੂੰ ਪਤਾ ਤੂੰ ਫੇ ਤੂੰ ਆਪਣੇ ਜਾਣ ਕੇ ਦਾਂ ਬਚਾਈ ਆ ਅਈਓ ਪਾਣੀ ਜੀ ਚਾਂਡਿਆ ਸੀ ਤੇ ਅਸੀਂ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ ਮੰਗੇ ਹਪੀ ਇੱਕ ਮੇਰੀ ਗਾਂ ਜਿਹੜੀ ਰੜ ਗਈ ਆ ਤੇ ਇੱਕ ਮੱਝ ਮੇਰੇ ਸੂਣ ਵਾਲੇ ਦੋਵੇਂ ਡੰਗਰ ਤੇ ਇਸ ਕਰਕੇ ਹੀ ਉਹ ਫੇਰ ਅਸਿੱਲੇ ਸਭ ਇਹ ਤੇ ਇਸ ਗੱਲ ਨਾਰਵਿੰਦਰ ਕੋ ਕਿਹੜਾ ਪਿੰਡ ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ ਉਦੋਂ ਕਿਵੇਂ ਦਾ ਮਾਹੌਲ ਸੀ ਕਿਵੇਂ ਤੁਸੀਂ ਬਚੇ ਬਹੁਤ ਡਰਾਵਣਾ ਮਾਹੌਲ ਸੀ ਪਾਣੀ ਦੇ ਵਿੱਚ ਛੱਲਾ ਪੈਂਦੀਆਂ ਸੀ ਪਾਣੀ ਪਾਣੀ ਚਾਰਚ ਫੇਰੇ ਸੀ ਜਦੋਂ ਵੇਖੀਦਾ ਸੀ ਤਾਂ ਉਦੋਂ ਅੱਖਾਂ ਨਿਗਾ ਪਾੜਦੀ ਇਹਨਾਂ ਪਾਣੀ ਫਿਰ ਚੱਕਰ ਆ ਜਾਂਦਾ ਹੀ ਫਿਰ ਅੱਖਾਂ ਬੰਦ ਕਰ ਲੈਂਦੀਆਂ ਸੀ ਕਿੰਨਾ ਕਾ ਘਰ ਚ ਪਾਣੀ ਘਾ ਡੁੱਬ ਗਿਆ ਘਰ ਪਾਣੀ ਆ ਉਹ ਬੂਏ ਤੀਕਰ ਪਾਣੀ ਸੀ ਜੇ ਉਥੋਂ ਤੱਕ ਅੰਦਰ ਪਾਣੀ ਪੂਰਾ ਫੁੱਲ ਭਰਿਆ ਹੀ ਫ੍ਰਿਜ ਤਰਦੀ ਪੱਖੇ ਤਰਦੇ ਹੀ ਬੈੱਡ ਤਰਦੇ ਹੀ ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ ਉਹ ਸਾਰੇ ਸਾਡੇ ਟੁੱਟ ਗਏ ਸਮਾਨ ਸਾਡਾ ਸਾਰਾ ਗਲ ਗਿਆ ਕਿਵੇਂ ਬਚਾ ਕੀਤਾ ਤੂੰ ਬਚਾ ਕੀਤਾ ਹੀ ਟਰੈਕਟਰ ਦੇ ਉੱਤੇ ਚੜ ਕੇ ਟਰੈਕਟਰ ਦੀ ਛਤੜੀ ਦੇ ਉੱਤੇ ਰਹੇ ਦੋ ਰਾਤਾਂ ਦੋ ਦਿਨ ਭੁੱਖੇ ਪਾਣੇ ਭੁੱਖੇ ਪਾਣੇ ਨਾ ਕੋਈ ਪਾਣੀ ਨਾ ਕੋ ਖਾਣਾ ਨਾ ਕੁਛ ਕੋਈ ਚੀਜ਼ ਪਰਾਂ ਦਾ ਸਾਡੇ ਡੰਗਰ ਆਪਣੇ ਮਰਗੇ ਰੁੜਕੇ ਮੱਜਾਂ ਹੀ ਸੋਣ ਵਾਲੀਆਂ ਅਸੀਂ ਖਲ ਚਾਰਦੇ ਦੇ ਤੇਲ ਚਾਰਦੇ ਦੇ ਅਸੀਂ ਸੇਵਾ ਕਰਦੇ ਹਾਂ ਦੁੱਧ ਵੇਚਾਂਗੇ ਲੋਡ ਕਰਾਂਗੇ ਆਪਣੇ ਘਰ ਦੇ ਜੱਟਾਂ ਦੇ ਤਾਂ ਰੋਜ਼ਗਾਰ ਹੀ ਇਹੋ ਆ ਸਾਡੀ ਤਾਂ ਵੀ ਆਸ ਮੁੱਕ ਗਈ ਕਿੰਨਾ ਕ ਨੁਕਸਾਨ ਹੋਇਆ ਜੜੇ ਸਾਨੂੰ ਸਾਡਾ ਨੁਕਸਾਨ ਸਾਰਾ ਘਰ ਦਾ ਕੋਈ ਚੀਜ਼ ਨਹੀਂ ਬਚੀ ਹੈਗੀ ਆ ਜਿਹੜੀ ਇੱਕ ਅੱਧੀ ਬਚੀ ਆ ਵੀ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ ਕਿ ਜਥੇ ਬੰਦੀ ਨਹੀਂ ਜਾਂ ਕੋ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚਾ ਹੁੰਦਾ ਕੋਈ ਨਹੀਂ ਅਜੇ ਇੱਥੇ ਡੇਰੇ ਤੇ ਨਹੀਂ ਆਇਆ ਹੁੰਦੇ ਰਹੇ ਪਿੰਡ ਫਿਰ ਕੇ ਚੱਲ ਜਾਂਦੇ ਰਹੇ ਨੇ ਡੇਰਿਆਂ ਤੇ ਨੰਗਾ ਹੀ ਨਹੀਂ ਤੁਹਾਨੂੰ ਪਤਾ ਹੀ ਅੱਜ ਤੁਸੀਂ ਨੰਗ ਕੇ ਆਏ ਕਿਦਾਂ ਨੰਗ ਕੇ ਆਏ ਕੱਲ ਦੀ ਜੀਸੀਪੀ ਲੱਗੀ ਹੈ ਕੱਲ ਦਾ ਨੰਗਾ ਬਣਾਉਣ ਦਾ ਮੜਮੋਟਾ ਹੁਣ ਭਾਈ ਕੋਈ ਪਹੁੰਚੇ ਅਜੇ ਤੱਕ ਨਹੀਂ ਪਹੁੰਚਿਆ ਕੋਈ ਜਿਲਕ ਡੰਗਰੇ ਜਵੇ ਭੁੱਖੇ ਤਾਂ ਇੱਕ ਪਸ਼ੂ ਵਿਚਾਰਾ ਵਗਰਾ ਨਹੀਂ ਵਜਿਆ ਨਾ ਤੂੜੀ ਤਾੜੀ ਕੁਛ ਨਹੀਂ ਵਜਿਆ ਕੋਈ ਚਾਰਾ ਨਹੀਂ ਵਜਿਆ ਫੀਡ ਥੋੜੀ ਜੀ ਮਿਲੀ ਸੀ ਉਹ ਗਿਤਾਵਾ ਘਤੋ ਦਾ ਕਰਦੇ ਨੇ ਖਾਣ ਤੂੜੀ ਤਾੜੀ ਆ ਇੱਥੇ ਐ ਥ ਈ ਮੰਗ ਕਰਦੇ ਕੋਈ ਅਸੀਂ ਮੰਗ ਕਰਦੇ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਆ ਸਾਨੂੰ ਘਰ ਝੱਠਿਆਂ ਨੂੰ ਥੋੜਾ ਬੋਧਾ ਮਿਲ ਜਾਵੇ ਤੇ ਚਲੋ ਅਸੀਂ ਬਣਾ ਸਕੀਏ ਫੇਰ ਨੁਕਸਾਨ ਬਹੁਤ ਹੋਇਆ ਫਸਲਾਂ ਦਾ ਰਾਬ ਹੋਈਆਂ ਸਾਰਿਆਂ ਦੇ ਨਾਲ ਹੀ ਜਿਹੜੇ ਦੰਗਰ ਹੋੜਿਆ ਨਾ ਇਹ ਸਾਨੂੰ ਵੱਖਰੀ ਮਾਰ ਪਈ ਇਹ ਦੋ گاਵਾ ਹੀ ਇੱਕ ਗੈੜ ਹੀ ਇੱਕ ਮੱਝ ਸੀ ਛੋਟੇ ਛੋਟੇ ਜਵਾਗ ਹਨ ਤੈਨੂੰ ਤੇ ਉਹਨਾਂ ਚ ਕੋਈ ਨਹੀਂ ਬਚਿਆ ਆਪ ਇਹ ਨਿਕਲਣੋਗੇ ਮਹਾ ਗਏ ਆ ਬਾਤ ਤੁਸੀਂ ਇਸ ਤੋਂ ਮੌਕੇ ਤੇ ਮੌਜੂਦ ਸੀ ਉਦੋਂ ਹਾਂਜੀ ਕੋਈ ਇੱਥੇ ਹੀ ਮੌਕੇ ਤੇ ਭਾਲ ਕੀਤੀ ਪਸ਼ੂ ਨਹੀਂ ਸਾਡੇ ਹੁੰਦੇ ਹਨ ਰਸੇ ਉੱਲੇ ਪੇ ਵੇਖਿਆ ਵੀ ਇਹ ਨਹੀਂ ਬਚਲੇ ਕਿਉਂਕਿ ਇਹਨਾਂ ਥਾਵਾਂ ਤੇ 100000 ਫੁੱਟ ਪਾਣੀ ਹੋ ਗਿਆ ਤੇ ਪੈਲੀਆਂ ਚ ਤੁਸੀਂ ਹਿਸਾਬ ਲਓ ਕਿੰਨਾ ਹੋ ਗਿਆ ਚੜਦੇ ਪਾਣੀ ਦੀ ਫਿਰ ਇਹਨਾਂ ਕੋ ਪਤਾ ਲੱਗਿਆ ਸੀ ਕਿ ਹੁਣ ਬਚਾ ਕੋਈ ਨਹੀਂ ਹੁਣ ਆਪਣੀ ਆਪਣੀ ਜਾਨ ਪਜਾਈ ਹੁਣ ਸੋਚੋ ਪਸ਼ੂ ਦੇਖ ਤੇ ਲੱਗ ਜਣਾ ਲੱਗ ਜਣਾ ਹਾਂ ਹਾਂਜੀ ਲੱਭਦੇ ਰਹੇ ਹਾਂ ਫੇ ਪਤਾ ਲੱਗਾ ਵੀ ਮਰ ਗਏ ਬਹੁਤ ਪਸ਼ੂ ਮਰੇ ਆ ਪਿਛੂ ਵੀ ਮਰੇ ਬੜੇ ਆਏ ਜਥੇ ਬੰਦੀਆਂ ਬਹੁਤ ਆ ਰਹੀਆਂ ਨੇ ਹਾਂਜੀ ਜਥੇ ਬੰਦੀਆਂ ਧਰਲੇ ਤੱਕ ਕਈਆਂ ਕੋ ਪਹੁੰਚੀਆਂ ਸਾਡੇ ਤੱਕ ਨਹੀਂ ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕੇ ਕਿਉਂਕਿ ਰਾਹ ਬਹੁਤ ਮਾੜੇ ਹੋ ਗਏ ਆ ਕਈਆਂ ਥਾਂ ਤੋਂ ਪਾੜ ਪੈ ਗਾ ਹੁਣ ਦੇਈ ਸੰਗਤ ਲੱਗੀ ਆ ਬੰਡੇ ਆ ਹੁਣ ਤੇ ਘਰ ਦਾ ਜਰਾ ਵੀ ਬਹੁਤ ਔਖਾ ਹੋਣਗਾ ਦੂਰ ਦੂਰ ਵੇਖ ਕੇ ਜਰਾ ਬਿਲਕੁਲ ਜੀ ਬਿਲਕੁਲ ਬੋਤਾ ਕੋਈ ਲੰਮੇ ਲੇਟ ਨਹੀਂ ਹੈ ਮਹਾ ਟਾਈਮ ਪਾਸੀ ਇਹ ਮੈਂ ਕਰਦੇ ਪ੍ਰਸ਼ਾਸਨ ਕੋਲ ਜਾ ਸਕਦਾ ਜੱਫੇ ਬੰਦੀਆਂ ਅਸੀਂ ਆਨੇ ਵੀ ਸਾਡੀ ਕੋ ਮਦਦ ਹੋਣੀ ਚਾਹੀਦੀ ਹੈ ਜੋ ਸਚਾਈ ਹੈ ਉਹ ਤੁਹਾਡੇ ਸਾਹਮਣੇ ਤੋਂ ਵੇਖ ਲਈ ਆ ਇਹ ਬਣਿਆ ਹੀ ਉਸਾ ਖੁਰਲੀ ਬਣੀ ਪੱਕੀ ਖੁਰਲੀ ਬਣੀ ਉੱਥੇ ਹੰ ਡੰਗਰ ਵੱਜੇ ਇੱਕ ਲੱਕੜ ਦੀ ਖੁਰਲੀ ਜਾ ਕੇ ਰੱਖੀ ਹੋ ਰੁੜ ਗਈ ਆ ਉਹਦੇ ਨਾਲ ਡੰਗਰ ਬੜੇ ਪਿਆਰੇ ਹੁਣ ਬੜੇ ਰੀਜ ਨਾਲ ਰੱਖਿਆ ਆ ਉਹ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਦੀ ਫਿਰ ਸੱਜਣਾ ਮਿੱਤਰਾਂ ਨੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ ਦਿੱਤਾ ਵੀ ਤਗੜੇ ਹੋ ਕੋਈ ਗੱਲ ਫੈਸਲਾ ਉਹ ਜੂ ਕਾ ਸਭ ਕੋ ਸ਼ਾਮ ਗਦੇਵ ਸਿੰਘ ਜੀ ਪਿੰਡ ਮੇਰਾ ਕਣੀਏ ਕੇ ਬੇਟ ਮੈਂ ਖੇਤ ਦੇ ਵਿੱਚ ਡੇਰਾ ਨਾ ਖੇਤ ਚ ਰਹੀ ਨਾ ਮਾਹੌਲ ਉਹ ਤੋਂ ਥੋੜਾ ਪਣੀ ਆ ਜਦੋਂ ਆਇਆ ਸ਼ਾਮ ਨੂੰ ਪਾਣੀ ਮਾਹੌਲ ਬਹੁਤ ਮਾੜਾ ਹੋ ਗਿਆ ਬਹੁਤ ਜ਼ਬਰਦਸਤ ਪਾਣੀ ਆਇਆ ਤੇ ਅਸੀਂ ਫਿਰ ਨਾ ਇੱਥੇ ਡੰਗਰ ਵੱਜੇ ਨੇ ਥੋੜਾ ਥੋੜਾ ਪਾਣੀ ਆ ਉੱਚੇ ਥਾਂ ਬੰਨਦਾ ਰਿਹਾ ਖੁਰਲੀ ਦੇ ਬੰਨ ਉੱਥੇ ਬੰਨਜੇ ਤੇ ਬੰਨ ਬਾਅਦ ਚ ਪਾਣੀ ਜਿਆਦਾ ਰਾਤ ਨੂੰ ਹੋ ਗਿਆ 11-12 ਵਜੇ ਕੁਛ ਡੰਗਰ ਮੈਂ ਟਰੈਕਟਰ ਨਾਲ ਵੱਧੇ ਕੁਛ ਮੈਂ ਖੁਰਲੀ ਨਾਲ ਵੱਧੇ ਖੁਰਰੀ ਚ ਡੰਗਰ ਵੜ ਗਏ ਉੱਚੀ ਤੇ ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ ਉਹਦੇ ਤੋਂ ਉੱਚੇ ਜਾ ਗਿਆ ਉਹ ਵੇਖੋ ਦਰਸਤ ਇੱਥੇ ਪਾਣੀ ਆ ਗਿਆ ਟਰੈਕਟਰ ਵੀ ਛਤੜੀ ਤੇ ਉਹਨਾਂ ਦੇ ਫੇਰ ਔਖਿਆਂ ਤੋਂ ਕਿਤੇ ਖੁਰਲੀ ਵੱਧੀ ਸੀ ਲੱਕੜ ਦੀ ਲੰਬੜਦਾਰ ਦੇ ਡੇਰੇ ਖੜੀ ਆ ਉਹ ਧੂਕੇ ਲੱਗੇ ਗਾਈਆਂ ਵੱਡੀਆਂ ਰੱਥੇ ਵੱਡੇ ਨਹੀਂ ਆ ਹਾਂਜੀ ਉਹ ਵੱਡੇ ਦੇ ਯੋਰ ਹੋ ਗਿਆ ਮਰ ਗਈ ਤਿੰਨ ਮੱਝਾਂ ਮਤਲਬ ਜਿੰਨੇ ਵਾਪਸ ਨਹੀਂ ਗਈ ਤੇ ਫਿਰ ਡੰਗੜਾ ਤੋਹ ਰਸੇ ਵੜਤੇ ਉਹ ਨਹੀਂ ਆਖਿਆ ਕਿ ਸਾਨੂੰ ਨਾ ਹੁਣ ਰੋਡ ਦੇ ਮਰ ਗਈ ਡੰਗੜਾ ਤੇ ਉਹਨਾਂ ਦੇ ਫਿਰ ਰਸੇ ਵੜਦੇ ਸੂਣ ਵਾਲੀਆਂ ਮੱਝਾਂ ਕਿੰਨੇ ਉਹ ਤਿੰਨ ਮੱਝਾਂ ਮਰੀਆਂ ਜੀ ਉਸੇ ਹਾਂਜੀ ਤੇ ਡੰਗੜਾ ਤੋਹ ਪੰਜ ਛੇ ਤਿੰਨ ਮਰੀਆਂ ਤੇ ਤਿੰਨ ਹਜ਼ਾਰ ਰੁੜ ਗਈਆਂ ਇੱਕ ਸਵਾਲਾ ਜਾਵੜੀਆਂ ਕਸਵਾਲਾ ਜਾਵੜੀਆਂ ਉੱਤੇ ਰਾਸ ਇੱਕ ਕੋਈ ਫੜ ਕੇ ਆਂਦੀ ਚੌਕੀ ਤੋਂ ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੀ ਤਾ ਦੋ ਮੱਝਾਂ ਸਾਡੀਆਂ ਆਣ ਕੇ ਇਹਦੇ ਘਰ ਆਖਿਆ ਵੀ ਮੱਝਾਂ ਤੇਰੇ ਆल्या ਰਾਤ ਦਾ ਟਾਈਮ ਆ ਦਿਨ ਦੁਪਹਿਰ ਤੇ ਪਾਣੀ ਬੜਾ ਲੰਗ ਨਹੀਂ ਸਕਦੇ ਤੇ ਆਂਦਾ ਤੇਰੀਆਂ ਤੂੰ ਲੈ ਜੀ ਮੈਂ ਕਿਹਾ ਚੰਗਾ ਸਵੇਰੇ ਲੈ ਜਾਗੇ ਵੀ ਜੇ ਟਾਈਮ ਤੇ ਹੀ ਗਏ ਦੂਜੇ ਦਿਨ ਆਂਦਾ ਹੈ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਕਿਹਾ ਦੇ ਦੇ ਯਾਰ ਮੱਝ ਸੂਣ ਵਾਲੀ ਹੀ ਪੱਠੇ-ਪੁੱਠੇ ਪਾਵਾਂਗੇ ਇੱਥੇ ਤੇ ਭੁੱਖੀਆਂ ਬੱਜੀ ਆ ਇਹ ਆਂਦਾ ਵਰਕਾ ਪਾੜਦੇ ਆਹਨ ਦੇਖੀ ਹਾਂਜੀ ਉੱਥੇ ਮੀਟ ਸ਼ੀਟ ਖਾਂਦਾ ਭਈਏ ਬੂਈਏ ਸਾਰੇ ਵੱਲ ਕੀਤੇ ਮੈਂ ਕੱਲਾ ਬੰਦਾ ਮੈਨੂੰ ਲੰਬੜਵਾਰ ਨੇ ਆਖਿਆ ਭੀ ਕੱਲਾ ਨਾ ਲੜੀ ਮੈਂ ਆਂ ਕਿ ਫੈਸਲਾ ਕਰਾਂਗਾ ਜਾ ਕੇ ਇਹਨਾਂ ਆਖਿਆ ਉਹਦੇ ਗੇੜੀਆਂ ਮੱਜਾਂ ਇਹ ਦਿਨਾਂ ਤੋਂ ਲਾਲਚੀ ਹੋ ਗਏ ਲਾਲਚੀ ਹੋ ਗਏ ਧੱਕੇ ਧੱਕੀ ਹੋ ਗਏ ਸਾਨੂੰ ਗਲਥੇ ਮਾਰੇ ਜਨਾਨੀ ਦੇ ਦੋ ਡੰਡੇ ਮੇਰੇ ਬਾਸ ਤੇ ਆਣ ਕੇ ਚਲੋ ਮੈਂ ਉਹ ਕਿਸੇ ਦੇਖਿਆ ਡੰਡੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ ਮੂੰਹ ਪਰਨੇ ਆ ਆਪਣੀ ਮੱਥਾ ਪਾੜ ਗਿਆ ਦਾ ਜੀਤਾ ਅੰਦਰੋਂ ਦਸਰ ਕੱਢ ਕੇ ਲਿਆ ਉਹ ਮੁੰਡੇ ਪ੍ਰਭਜੋਦ ਨੂੰ ਮਾਰਨ ਲੱਗਾ ਅਹੀਂ ਉਹ ਉਹਨੇ ਫੜ ਲਿਆ ਫੜ ਲਿਆ ਢਾ ਕੇ ਤੇ ਖੋਲ ਲਿਆ ਕੋਈ ਅਹੀਂ ਦਾਤਰ ਨਹੀਂ ਮਾਰਿਆ ਕੁਝ ਨਹੀਂ ਕੀਤਾ ਕਿਸੇ ਨੂੰ ਛੱਟ ਨਹੀਂ ਲਾਈ ਇਥੋਂ ਤੇ ਆਪੇ ਚੀਚੀ ਵੱਡੀ ਫਿਰਦਾ ਤੇ ਉਹ ਸਾਡੇ ਕੋਈ ਛੱਟ ਨਹੀਂ ਜੇ ਲੱਗੀ ਨਹੀਂ ਤੇ ਬਾਹ ਅਕੇ ਦੀ ਵੱਡੀ ਆ ਧੋਕੇ ਜਾ ਕੇ ਦਲੀ ਹੀ ਆ ਇਹ ਹੱਥ ਨਾਲ ਬੰਨ ਕੇ ਦਾਤਰੀ ਤੇ ਪੱਠੇ ਵੱਢਦਾ ਤੇ ਆਪ ਜਾ ਕੇ ਇਹਨੇ ਕੰਮ ਕੀਤਾ ਆ ਸਾਰੀ ਕੁਛ ਵੀ ਕੀ ਕੰਮ ਕੀਤਾ ਤੇ ਜੀ ਇਹਨੇ ਹੱਥ ਵੱਢਿਆ ਉੱਥੇ ਜਾ ਕੇ ਚੀਚੀ ਵੱਡੀ ਜੀ ਜੀ ਵੱਡ ਕੇ ਤੇ ਉਹ ਸ਼ਬਦਾਂ ਬਣਾ ਜਾਂ ਸਾਡੇ ਉਹਨਾਂ ਨੇ ਰਾਜ ਪਰਚਾ ਬਣਾਇਆ ਰਾਜ ਪਰਚਾ ਬਣਾਇਆ ਅਸੀਂ ਸਰਕਾਰ ਨੂੰ ਮੰਗ ਕਰ ਰਹੇ ਆ ਸਾਡਾ ਫੈਸਲਾ ਕੀਤਾ ਜੇ ਇਨਕੁਆਰੀ ਕੀਤੀ ਜੇ ਕਿੰਨੇ ਦਿਨ ਮਜੂਸੀ ਘਰ ਚ ਜਦੋਂ ਮੈਂ ਤੇ ਮੇਰੀ ਫੈਮਿਲੀ ਸੀ ਉਹ ਪਿੱਛੀ ਆ ਅਸੀਂ ਛੱੜੀ ਤੇ ਰਹੇ ਆ ਅਸੀਂ ਮੇਰੇ ਘਰ ਦੀ ਆ ਕਿੰਨੇ ਦਿਨ ਕਿੰਨੇ ਦਿਨ ਰਹੇ ਦੋ ਦਿਨ ਦੋ ਰਾਤਾਂ ਹਾਂਜੀ ਉਹ ਰਾਤਾਂ ਰਹੇ ਤੇ ਜੇ ਓਖੇ ਦਿਨੇ ਹੀ ਰਹੇ ਆ ਜਦੋਂ ਪਾਣੀ ਇੱਥੇ ਤੇ ਆ ਮਰ ਯਾਨਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਂ ਨਹੀਂ ਕੋਈ ਅਧਿਕਾਰੀ ਦੇ ਇਧਰ ਨੂੰ ਕੋਈ ਮੂੰਹ ਹੀ ਨਹੀਂ ਜੀ ਕਰ ਸਕਦਾ ਯਾਰ ਯਾਰ ਫੁੱਟ ਬਾੜੀ ਉੱਤੇ 12-15 ਫੁੱਟ ਉਹ ਜਿਗਲਾਸ ਚ ਪਾਣੀ ਆ ਥੜਾ ਉੱਚਾ ਏ ਜ਼ਮੀਨੋਂ ਇੱਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ ਹਾਂਜੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਦੇ ਨਾਂ ਕੋਈ ਆਈ ਸਕੇ ਸੀ ਨਹੀਂ ਕੀਤਾ ਜੀ ਇਹ ਨੰਬਰਦਾਰ ਗਿਆ ਦੇ ਆਂਦਾ ਵੀ ਲੈ ਲਓ ਖੋਲ ਲਓ ਤੇ ਉਹ ਭੱਜ ਕੇ ਫੌਜ ਲੈ ਫੌਜ ਨੂੰ ਲਾਏ ਸਾਡੇ ਉੱਤੇ ਇਹ ਮਾਤਾ ਨੂੰ ਛੱਡ ਲਾਇਆ ਹੈ ਕਿ ਅਸੀਂ ਨਹੀਂ ਲਾਈ ਅਹੀਂ ਆਪਣੇ ਮੱਜਾਂ ਲੈ ਕੇ ਆ ਗਏ ਅਸੀਂ ਕਿਸੇ ਪਾਸੇ ਗਏ ਹੀ ਨਹੀਂ ਗਏ ਹਾਂਜੀ ਇਹ ਭੱਜ ਕੇ ਚਲੇ ਗਏ ਸਾਨੂੰ ਦੇ ਭਾਂਸਾ ਨਹੀਂ ਸਾਹੀ ਕੀ ਕਰਨ ਜਾਣਾ ਸਾਡੇ ਨਗਰ ਆ ਗਏ ਸਾਨੂੰ ਅਸੀਂ ਥਾੜੇ ਨਹੀਂ ਜਾਣਾ ਪਿਆ ਸਾਨੂੰ ਇਹ ਚਲੇ ਗਏ ਇਹਨਾਂ ਆਪਣੀਆਂ ਛੱਬੀਆਂ ਸਾਡੇ ਤੋਂ ਜਾ ਕੇ ਕੀ ਮੰਗ ਕਰਦੇ ਪਤ ਪ੍ਰਸ਼ਾਸਨ ਅਸੀਂ ਇਹ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ ਐਸਐਸਪੀ ਨੂੰ ਐਸਐਸਪੀ ਨੂੰ ਅਸੀਂ ਬੇਨਤੀ ਕਰਦੇ ਹਾਂ ਉਹ ਉੱਚ ਅਧਿਕਾਰੀਆਂ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੀ ਵੱਡਾ ਨੁਕਸਾਨ ਵੀ ਬਹੁਤ ਹੋਇਆ ਹੈ ਨੁਕਸਾਨ ਸਾਡਾ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ ਜਥੇਬੰਦੀਆਂ ਮੌਤ ਆਈਆਂ ਨੇ ਜੀ ਉਹ ਜਥੇਬੰਦੀਆਂ ਜੀ ਪਿੰਡ ਚ ਚਲੀ ਜਾਂਦੀਆਂ ਡੇਰਿਆਂ ਤੇ ਨਹੀਂ ਅਜੇ ਆ ਸਕੀਆਂ ਪਾਣੀ ਦੇ ਕਾਰਨ ਹੋਣ ਉਹ ਆਉਂਦੀਆਂ ਨਹੀਂ ਅਜੇ ਤੱਕ ਨਹੀਂ ਵਿਚਾਰਿਆ ਕਿ ਪੁੱਜਿਆ ਗਿਆ ਕੋਈ ਲੋੜ ਮੰਗ ਹੈ ਜੀ ਹੁਣ ਐਸਾ ਨਹੀਂ ਕੋਈ ਲੋੜ ਮੰਗ ਹੁਣ ਇਹ ਤੇ ਗਵਰਨਮੈਂਟ ਨੂੰ ਦੇਖ ਲਓ ਖਰਾਬਾ ਹੋਇਆ ਫਸਲਾਂ ਦਾ ਕੋਠਿਆਂ ਦਾ ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਕਰ ਜੁ ਕੋਸ਼ਿਸ਼ ਫਿਰ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ ਹਾਂਜੀ ਹਾਂਜੀ ਲੱਖ ਲੱਖ ਡੇਡ ਡੇਡ ਲੱਖ ਦੇ ਟੰਗਰ ਜੀ ਹਾਂਜੀ ਉਹ ਮਾਝੇ ਇੱਕ ਬੱਜੀ ਆ ਉਹਨਾਂ ਦੇ ਨਾਲ ਦੀ ਇਹ ਉਹਨਾਂ ਦੀ ਛੋਟੀ ਆ ਹਾਂਜੀ ਇਹ ਮਹਿੰਗੀ ਮੁੱਲ ਦੀ ਡੰਗਰੀ نسل ਦੀ ਡੰਗਰੀ ਤੇ ਸੌਣ ਵਾਲੀ ਹੈ ਇੱਕ ਮਹੀਨੇ ਨੂੰ ਡੇਢ ਨੂੰ ਇੱਥੇ ਤੱਕ ਸੌਣ ਵਾਲੇ ਕਗੇ ਵਾਹਿਗੁਰੂ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇਸਤਨਾਤ ਸਿੰਘ ਬਟੂਪ ਪਿੰਡ ਕਣੀ ਕੀ ਬਟਲੰਬਰਦਾਰ ਹੈ ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰਨਾ ਡਰਾਈਵਰੀ ਕਰਦਾ ਇਨੋਂ ਨਹੀਂ ਛੋਟੇ ਨਾਂਜ ਕਾਲੂ ਹੀ ਕੰਨੇ ਆ ਨਾਂ ਇਹਦਾ ਗਰਦੀਪ ਸਿੰਘ ਆ ਤੇ ਉਹਨੇ ਮੈਨੂੰ ਦੱਸਿਆ ਕਿ ਸੁਭਾ ਸਾਡੀਆਂ ਮੱਜਾਂ ਇਤਨਾ ਰੁੜਗੀਆਂ ਨੇ ਤੇ ਇਤਨਾ ਗੱਲਾਂ ਬਸਨ ਕੋਤਾ ਲੱਗ ਗਿਆ ਚਲੋ ਉੱਥੇ ਪਾਰ ਪਾਣੀ ਬੁਣੀ ਲੱਦਦੇ ਰਹਿ ਜਿਤਨਾ ਜੋ ਵੀ ਕਰਨਾ ਹੋਈਆ ਤੇ ਪਿੰਡ ਇਹ ਗਿਆ ਪਹਿਲੋ ਜਦੋਂ ਮੱਜਾਂ ਨੇ ਲੈ ਕੇ ਆਉਂਦੀਆਂ ਤੇ ਇਹਨੇ ਇੱਕ ਮੱਜ ਆਪਣੀ ਪਹਿਲੋ ਕਸੋਂ ਨੂੰ ਲੈ ਕੇ ਆਂਦੀ ਉਹਨੇ ਅੱਖ ਵੀ ਮੱਜਾਂ ਜੀਤੇ ਨੇ ਵੀ ਖੜੀਆਂ ਨੇ ਕਹਿੰਦੇ ਕੋਈ ਨਹੀਂ ਜੀਤਾ ਕਰਦੇ ਬੰਦਾ ਵੇਖ ਲਾਂਗੇ ਤੇ ਇਹ ਜਦੋਂ ਜੀਤੂ ਗਿਆ ਤੇ ਉਹਨੇ ਕਿਹਾ ਪਿੱਲੇ ਜੋ ਕਾ ਮੱਜਾ ਲੀਆਂ ਤੁਸੀਂ ਲੈ ਜਾਓ ਤੇ ਦੋ ਦਿਨ ਛੱਡ ਕੇ ਫੇਰ ਇਹ ਗਏ ਕਹਿੰਦੇ ਨਹੀਂ ਕੋਈ ਮੱਜਾ ਮੁੱਜਾ ਢਾਢੀਆਂ ਨਹੀਂ ਗੀਆਂ ਇਹ ਫੜ ਉਹਦੀਆਂ ਮੱਜਾਂ ਨੇ ਇਹਦੀਆਂ ਮੱਜਾਂ ਨੇ ਜਰੁਰੜ ਕੇ ਪਿੱਛੋਂ ਆਈਆਂ ਜਾਂ ਰੁੜ ਕੇ ਪਾਈਆਂ ਜਿਹੜਾ ਫੜ ਲੈ ਫੜ ਲੈ ਫੇਰ ਨਾ ਚਲੋ ਮੈਨੂੰ ਫੋਨ ਫਾਨ ਕੀਤਾ ਮੈਨੂੰ ਸੁਣਾ ਕੇ ਲੈ ਆ ਤੇ ਮੈਂ ਪਰੋਂ ਆਇਆ ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬੈਜੋ ਮੰਜੀਆਂ ਤੇ ਬੈਠੇ ਆ ਹੈਂ ਤੇ ਮੈਂ ਆ ਮੇਰਾ ਨਾਮ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਦਾ ਬੇਟਾ ਆ ਇੰਚਰ ਜਣੇ ਆਹੀਂ ਤੇ ਨਹੀਂ ਮੰჯੀਆਂ ਤੇ ਬਹਿ ਗਏ ਆ ਤੇ ਮੈਂ ਕਿਹਾ ਵੀ ਕਰੋ ਜਿਹੜੀ ਗੱਲ ਕਰਨੀ ਏ ਉਹ ਵੀ ਬਹਿ ਗਏ ਨੇ ਮੈਂ ਵੀ ਉਹ ਡੰਗਰਾਂ ਦੀ ਗੱਲ ਆ ਕਿ ਡੰਗਰ ਉੱਡ ਕੇ ਆਏ ਉਹਨਾਂ ਦੀ ਗੱਲ ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆਸਾਗਰ ਉਹ ਕਹਿੰਦਾ ਵੀ ਕਿਹੜੇ ਡੰਗਰ ਇੱਕੋ ਤਾਂ ਉੱਠ ਕੇ ਕਹਿੰਦਾ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ ਹੋਰ ਕਿਹੜੇ ਡੰਗਰ ਨੇ ਉਹ ਕਹਿੰਦੇ ਇਹਦੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ ਇਹਦੇ ਉਹ ਅਜੀਬ ਫਰੰਡ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਹੈ ਜੀ ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਅਕਾਊਂਟ ਚੈੱਕ ਕੀਤੇ ਜਾਣ ਉਹਦਾ ਸਾਰਾ ਕੁਝ ਚੈੱਕ ਜੇ ਉਹਦੇ ਅਕਾਊਂਟ ਚ ਇੰਨਾ ਪੈਸਾ ਆਉਂਦਾ ਕਿੱਥੋਂ ਆ ਬਸ ਮੈਨੂੰ ਇੰਨਾ ਕਿ ਮੈਂ ਬਾੜੀਆਂ ਗੱਲਾਂ ਕਰਨੀਆਂ ਨਹੀਂ ਲਈ ਤੁਸੀਂ ਪਿੰਡ ਦੇ ਇੱਕ ਮੋਦ ਪਰ ਆ ਜੀ ਤੁਹਾਡੇ ਮੈਂ ਪਿੰਡ ਦਾ ਨੰਬਰ ਨਹੀਂ ਆਖੀ ਕਿ ਲੱਗੇ ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੇ ਮੈਂ ਛਡੂੰਦਾ ਰਹੇ ਡੰਡੇ ਮਾਰਦੇ ਤੇ ਉਹਨੇ ਮੈਨੂੰ ਸਗੋ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ ਜੋ ਕਰਨਾ ਕਰਨਾ ਉਹ ਜਿਹੜਾ ਕੋਈ ਪਰਚਾ ਆ ਕੀ ਮੰਗ ਕਰਦੇ ਪਰਚੇ ਉਹਨਾਂ ਛਬੀਆਂ ਕਰਾਈਆਂ ਜੀ ਛਬੀਆਂ ਦੀ ਝੂਠੀਆਂ ਨੇ ਤੇ ਮੈਂ ਸਰਕਾਰ ਨੂੰ ਮੰਗ ਕਰਦਾ ਐਸਐਸਪੀ ਸਾਹਿਬ ਨੂੰ ਮੈਂ ਕਰ ਮੰਗ ਕਰਦਾ ਵੀ ਇਹਦੀ ਅਨਕਵਾ ਜਾਂਚ ਹੋਣੀ ਚਾਹੀਦੀ ਹੈ ਇਹਨਾਂਕਵਰੀ ਹੋਣੀ ਚਾਹੀਦੀ ਹੈ ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਜੀ ਅਨਕਵਰੀ ਹੋਵੇ ਉਹ ਸਾਫ ਹੋ ਜਾਵੇ انصاف ਹੋਵੇ ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾ ਇਹਦਾ ਰਹਿ ਅੱਗੇ ਕੱਖ ਨਹੀਂਗਾ ਪੰਜਰ ਮੱਜਾਂ ਬਰ ਰੁੜਗੀਆਂ ਨੇ ਫਸਲ ਮਾਰੀ ਗਈ ਆ ਤੇ ਕੋਠੇ ਟਹਿ ਗਏ ਕੱਖ ਰਿਆ ਨੀਗਾ ਚਲੋ ਤੇ ਸਾਰੇ ਨਾਲ ਚਲੋ ਫੇਰ ਵੀ ਜਿਹਦੇ ਪੰਜ ਸੱਤ ਡੰਗਰ ਰੜੇ ਪੰਜ ਛੇ ਡੰਗਰ ਰੜੇ ਇਹਨਾਂ ਕਟੀ-ਕੁਟੀਆਂ ਮਰ ਗਈਆਂ ਸਾਰੀਆਂ ਮਰ ਗਈਆਂ ਦੇ ਭਰਾ ਦੀਆਂ ਮਰਗੀਆਂ ਇਹਦੀਆਂ ਮਰਗੀਆਂ